तीरथे तप दया दत्त दान जे को पावे तिल का मान सुनियां मनियां मन कीता भाव अंतरगत तीरथ मलनाव सद्गुण तेरे मैं नाही कोए बिन गुण कीते भक्त ना होए ਸਵਾਸ ਆਤ ਬਾਣੀ ਪਰਮਾਉ ਸਤ ਸੁਹਾਨ ਸਦਾ ਮਨ ਚਾਉ ਕੌਣ ਸਵੇਲਾ ਵਕ ਕੌਣ ਕੌਣ ਥਿਤੇ ਕੌਣ ਵਾਰ ਕੌਣ ਸਿਰਤੀ ਮਾਹ ਕੌਣ ਜਿਤ ਹੋਆ ਆਕਾਰ ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਕੁਰਾਨ ਵਕਤ ਨਾ ਪਾਇਓ ਕਾਦਿਆਂ ਜੇ ਲਖਣ ਲੇਖ ਕੁਰਾਨ ਥਿਤਵਾਰ ਨਾ ਜੋਗੀ ਜਾਣੈ ਰਤਮਾਉਨਾ ਕੋਈ ਜਾਗਰਤਾ ਸ਼ਰਤੀ ਕੋ ਸਾਝੇ ਆਪੇ ਜਾਣੈ ਸੋਈ ਕਿਉਂ ਕਰੀ ਆਖਾਂ ਕਿਉਂ ਸਾਲਾਈ ਕਿਉਂ ਵਰਣੀ ਕਿਉਂ ਜਾਣਾ ਨਾਮ ਹੀ ਆਖਣੇ ਸਭ ਕੋ ਆਖੇ ਇਕ ਦੂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਹੀਂ ਕੀਤਾ ਜਾਂ ਕਾ ਹੋਵੇ ਨਾਮ ਕੇ ਦੇਖੋ ਆਖੋ ਜਾਣੇ ਅਗੇ ਗਿਆ ਨਾ ਸੋਹੇ ਭਾਰਤੀ ਪਰੰਪਰਾ ਦੇ ਮੁਤਾਬਕ ਤੀਰਥਾਂ ਦਾ ਇਸ਼ਨਾਨ ਔਰ ਤੀਰਥਾਂ ਤੇ ਜਾ ਕੇ ਦਾਨ ਇਤਿਆਦਿਕ ਦੇਣਾ ਧਰਮ ਦੇ ਮਹਾਨ ਕਰਮ ਗਿਣੇ ਗਏ ਇਸ ਵਾਸਤੇ ਹਿੰਦੁਸਤਾਨ ਨੂੰ ਤੀਰਥਾਂ ਦਾ ਦੇਸ਼ ਵੀ ਕਹਿੰਦੇ ਨੇ ਹਰ ਸੂਬੇ ਵਿੱਚ ਤੀਰਥ ਨੇ ਬਲਕਿ ਇੰਜ ਕਹਿ ਲੋ ਹਰ ਸ਼ਹਿਰ तीर्थ है किसी न किसी دریا ਦੀ ਧਾਰਮਿਕ ਪਰੰਪਰਾ ਬਣੀ ਹੋਈ ਹੈ ਔਰ ਉਸ ਧਾਰਮਿਕ ਉਚਤਾ ਦੇ ਆਧਾਰ ਦਿੱਤੇ ਜਿਹੜੀ ਵਸੋਂ ਹੈ ਉਹ ਸ਼ਹਿਰਾਂ ਵਿੱਚ ਔਰ ਕਸਬਿਆਂ ਦੇ ਤਬਦੀਲ ਹੋਈ ਹੈ ਇਸ ਵਾਸਤੇ ਪ੍ਰਾਚੀਨ ਸਮੇਂ ਤੋਂ ਹਿੰਦੁਸਤਾਨ ਨੂੰ ਕਹਿੰਦੇ ਨੇ ਇਹ ਤੀਰਥਾਂ ਦਾ ਦੇਸ਼ ਹੈ ਔਰ ਉੱਥੋਂ ਦੇ ਸ਼ਹਿਰ ਤੀਰਥ ਨੇ मनुज किस तरीके नाल चले ਜਿੱਥੇ ਬੈਠ ਕੇ ਕਿਸੇ ਨੇ ਜਪ ਕੀਤਾ ਹੈ ਤਪ ਕੀਤਾ ਹੈ ਉਹ ਥਾਂ ਪਵਿੱਤਰ ਹੈ ਔਰ ਉੱਥੇ ਜਾ ਕੇ ਇਸ਼ਨਾਨ ਕੀਤਾ ਜਾਵੇ दान पुण्य इत्यादि ਕੀਤਾ ਜਾਵੇ ਇਸ ਦੇ ਨਾਲ ਹਿਰਦੇ ਦੀ ਸ਼ੁੱద్ధి ਹੋ ਜਾਂਦੀ ਹੈ ਅਧਿਆਤਮਕ ਤੌਰ ਤੇ ਉન્નਤ ਹੋ ਕੇ ਮਨੁੱਖ ਪਰਿਪੂਰਨ ਪ੍ਰਮਾਤਮਾ ਦੇ ਚ ਲੀਨ ਹੋ ਜਾਂਦਾ ਹੈ ਜਗਤਗੁਰੂ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹਿੰਦੁਸਤਾਨ ਦੇ ਇਨਹੀ ਵੱਡੇ ਵੱਡੇ ਤੀਰਥਾਂ ਦਿੱਤੇ ਭਰਮਣ ਕਰਕੇ ਤੀਰਥ ਦੀ ਸਹੀ ਰੂਪਰੇਖਾ ਤੀਰਥ ਦੀ ਮਹਾਨਤਾ ਤੇ ਤੀਰਥਾਂ ਦੇ ਸਹੀ ਇਸ਼ਨਾਨ ਦਾ ਜ਼ਿਕਰ ਇਸ ਪਾਵਨ ਪਵਿੱਤਰ ਪੌੜੀ ਦੇ ਰਾਹੀਂ ਜਗਤ ਦੇ ਸਾਹਮਣੇ ਜੋ ਹੈ ਰੱਖਿਆ ਆਪ ਫਰਮਾਨ ਕਰਦੇ ਨੇ ਤੀਰਥ ਤਪ ਦਇਆ ਦਤ ਦਾਨ ਤੀਰਥਾਂ ਤੇ ਜਾ ਕੇ ਕੋਈ ਤੀਰਥਾਂ ਦੀ ਹੀ ਪਰੰਪਰਾ ਦੇ ਮੁਤਾਬਕ ਇਸ਼ਨਾਨ ਕਰੇ ਤਪ ਤੇ ਆਦਕ ਕਰੇ ਔਰ ਦਇਆ ਵਸੋ ਕੇ ਉੱਥੇ ਲੋੜਵੰਦਿਆਂ ਨੂੰ দান ਦੇਵੇ ਔਰ ਬਸਤਰ ਦੇਵੇ ਪਦਾਰਥ ਦੇਵੇ ধন ਦੇਵੇ ਤਾਂ ਸਾਇਦ ਕਹਿੰਦੇ ਨੇ ਇਸ ਦਾ ਫਲ ਇਹੀ ਹੋ ਸਕਦਾ ਹੈ ਜੇ ਕੋ ਪਾਵੇ ਤਿਲ ਕਾਮਾਨ ਇੱਕ ਤਿਲ ਜਿਆ ਮਾਨ ਉਹਦੀ ਝੋਲੀ ਚ ਪੈ ਸਕਦਾ ਹੈ ਜਗਤ ਦੇ ਲੋਕੀ ਕਹਿ ਦੇਣਗੇ ਤੀਰਥਾਂ ਤੋਂ ਹੋ ਕੇ ਆਇਆ ਇਸ ਵਾਸਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਤੀਰਥ ਜਾऊं ਤਾਂ ਹौं ਹौं ਕਰਤੇ ਪੰਡਤ ਪੁੱਛੋਂ ਤੋ ਮਾਇਆ ਰਾਤੇ ਸੋ ਅਸਥਾਨ ਬਤਾਓ ਮੇਤਾ ਜਾਂਕੇ ਹਰ ਹਰ ਕੀਰਤਨ ਮੇਤਾ ਜੇ ਤੀਰਥਾਂ ਤੇ ਜਾਂਦਿਆਂ ਤੇ ਇਸ਼ਨਾਨ ਕਰਕੇ ਆਉਂਦਿਆਂ ਤੇ ਹੰਕਾਰ ਦੀ ਮੈਲ ਹੋਰ ਵੱਧ ਜਾਂਦੀ ਹੈ ਜਿੰਨੇ ਚਿਰ ਤੱਕ ਸਾਰੇ ਮੁਹੱਲੇ ਨੂੰ ਨਾ ਦੱਸਿਆ ਜਾਏ ਬਸ ਹੀ ਤੀਰਥਾਂ ਤੇ ਇਸ਼ਨਾਨ ਕਰਕੇ ਆਇਆ ਇਤਨੇ ਚਿਰ ਤੱਕ ਮਨੁੱਖ ਨੂੰ ਚੈਨ ਨਹੀਂ ਆਉਂਦਾ ਤੀਰਥਾਂ ਦਾ ਲੈ ਆਂਦਾ ਹੋਇਆ ਪ੍ਰਸ਼ਾਦ ਵੀ ਘਰ-ਘਰ ਇਸ ਵਾਸਤੇ ਵੰਡਿਆ ਜਾਂਦਾ ਹੈ ਕਿ ਅਗਲਿਆਂ ਨੂੰ ਪਤਾ ਚੱਲੇ ਅਸੀਂ ਤੀਰਥਾਂ ਤੋਂ ਹੋ ਕੇ ਆਇਆ ਦਾਨ ਪੁੰਨ ਇਤਿਆਦ ਕਰਕੇ ਆਇਆ ਤੋ ਇਹ ਤੇ ਐਸਾ ਹੋਇਆ ਇੱਕ ਭੌਲ ਲੱਥੀ ਨਾ ਤਿਆਂ ਦੋਏ ਬਾਹ ਚੜਿਆ ਸ਼ੋਰ ਇੱਕ ਮੈਲ ਲੱਥੀ ਦੋ ਮੈਲਾ ਹੋਰ ਛੜ ਗਈਆਂ ਦੂਸਰੀ ਹੰਕਾਰ ਦੀ ਮੈਲ ਪਰਬਰ ਮੈਲ ਹੋਰ ਚੜਾ ਕੇ ਲੈ ਆਏ ਇਸ ਵਾਸਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਤੀਰਥਾਂ ਦੇ ਇਸ਼ਨਾਨ ਇਤਿਆਦਿਕ ਨਾਲ ਦਾਨ ਪੁੰਨ ਇਤਿਆਦਿਕ ਦੇ ਨਾਮ ਮਨੁੱਖਤਾ ਅਹੰਕਾਰ ਸ਼ਿਖਰ ਤੇ ਪਹੁੰਚਦਾ ਹੈ ਔਰ ਇਸ ਦਾ ਫਲ ਇੰਨਾ ਹੀ ਹੋ ਸਕਦਾ ਜੇ ਕੋ ਪਾਵੇ ਪਿਲਕਾਵਾ ਸੰਸਾਰ ਦੇ ਜਿਹੜਾ ਮਾਣ ਮਿਲਣਾ ਹੈ ਉਹ ਤੇ ਇੰਜ ਹੋਵੇਗਾ ਜਿਵੇਂ ਇੱਕ ਪਹਾੜ ਦੇ ਸਾਹਮਣੇ ਨਿੱਕਾ ਜਿਹਾ ਤਿੰਕਾ ਹੋਵੇ ਤੇ ਈਸ਼ਵਰ ਦੀ ਤਰਫੋਂ ਵੀ ਸੁੱਖ ਉਸ ਨੂੰ ਇਤਨੇ ਹੀ ਮਿਲ ਸਕਦੇ ਨੇ ਉਸ ਦਾਨ ਪੁੰਨ ਤੇ ਇਸ ਤੀਰਥਾਂ ਦੇ ਰਟਨ ਨੂੰ ਦਾ ਜਿਵੇਂ ਮਿਲਣਾ ਪਹਾੜ ਵਰਗਾ ਧਨ ਸੰਪਦਾ ਤੇ ਖੁਸ਼ੀ ਸੀ ਲੇਕਿਨ ਮਿਲੀ ਇੱਕ ਤਿਲ ਵਰਗੀ ਤੋਂ ਇੱਕ ਤਿਲ ਤੋਂ ਜ਼ਿਆਦਾ ਸੁਖ ਦੇ ਮਾਨ ਪ੍ਰਤੀਸ਼ਟਾ ਦੀ ਪ੍ਰਾਪਤੀ ਜ਼ਿਆਦਾ ਹੋ ਨਹੀਂ ਸਕਦੀ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜੇ ਕੋ ਪਾਵੇ ਤਿਲ ਕਾ ਮਾਨ ਤੋਂ ਵਾਸਤਵਿਕ ਤੀਰਤ ਦਾ ਇਸ਼ਨਾਨ ਕੀ ਜਿਹਦੇ ਨਾਲ ਜਨਮਾਂ ਜਨਮਾਂਤਰਾਂ ਦੀ ਮੈਲ ਦੂਰ ਹੋ ਜਾਏ ਅਧਿਆਤਮਿਕ ਤੌਰ ਤੇ ਉੱਨਤ ਹੋ ਕੇ ਮਨੁੱਖ ਪਰਮਾਤਮ ਤਤ ਦੇ ਚਲੀਨ ਹੋਵੇ ਜੀਵਨ ਦੀ ਸਫਲਤਾ ਪ੍ਰਾਪਤ ਹੋਵੇ ਜੀਵਨ ਦਾ ਰਹਿਸ ਤੇ ਅਨੰਦ ਝੋਲੀ ਵਿੱਚ ਆਣ ਪਵੇ ਔਰ ਇਸ ਤਰੀਕੇ ਨਾਲ ਮਨੁੱਖ ਮਾਲਾ ਮਾਲ ਹੋ ਜਾਏ ਤਾਂ ਉਹ ਤੀਰਥ ਕਿਹੜਾ ਹੈ ਕਿੱਥੇ ਹੈ ਔਰ ਉਸ ਤੇ ਇਸ਼ਨਾਨ ਕਰਨ ਦੀ ਮਰਿਆਦਾ ਕੀ ਹੈ ਤਾਂ ਮੇਰੇ ਪਾਤਸ਼ਾਹ ਤੀਰਥ ਤੇ ਤੀਰਥ ਦੇਤੇ ਇਸ਼ਨਾਨ ਕਰਨ ਦਾ ਢੰਗ ਦੱਸਦੇ ਨੇ ਆਪ ਫਰਮਾਨ ਕਰਦੇ ਨੇ ਸੁਣਿਆ ਮੰਨਿਆ ਮਨ ਕੀਤਾ ਭਾਵ ਸਾਡੇ ਦੇਸ਼ ਦੇ ਵਿੱਚ ਤੀਰਥ ਤੇ ਬਹੁਤੇ ਨੇ ਪਰ ਤੀਰਥਾਂ ਦਾ ਰਾਜਾ ਤ੍ਰਿਬੈਣੀ ਦਾ ਸੰਗਮ ਪ੍ਰਯਾਗ ਰਾਜ ਬਣਿਆ ਜਾਂਦਾ ਹੈ ਤਿੰਨ ਬੈਣੀਆਂ ਦਾ ਸੰਗਮ ਤੀਰਥਾਂ ਦਾ ਰਾਜਾ ਗੰਗਾ ਜਮਨਾ ਸਰਸਤੀ ਗੰਗਾ ਦਿਖਾਈ ਦੇਂਦੀ ਏ ਵਗਦੀ ਹੋਈ ਜਮੁਨਾ ਵੀ ਦਿਖਾਈ ਦੇ ਰਹੀ ਹੈ ਸਰਸਤੀ ਦੇ ਬਾਰੇ ਕਹਾਵਤ ਹੈ ਇੱਕ ਗੁਪਤ ਰੂਪ ਦੇ ਵਿੱਚ ਅੰਦਰੋਂ ਆ ਕੇ ਮਿਲਦੀ ਹੈ ਔਰ ਇਹ ਤ੍ਰਿਬੈਣੀ ਦਾ ਸੰਗਮ ਹੈ ਮੇਰੇ ਪਾਤਸ਼ਾਹ ਨੇ ਇਸ ਪੰਕਤੀ ਵਿੱਚ ਤੀਰਥਾਂ ਦੇ ਰਹਾ ਜੇ ਤ੍ਰਿਬੈਣੀ ਦੇ ਸੰਗਮ ਦਾ ਜ਼ਿਕਰ ਕੀਤਾ ਹੈ ਔਰ ਸਹਿਬ ਫਰਮਾਨ ਕਰਦੇ ਨੇ ਇਹਦੇ ਵਿੱਚ ਇਸ਼ਨਾਨ ਕਰਕੇ ਹੀ ਅਧਿਆਤਮਕ ਤੌਰ ਤੇ ਮਨੁੱਖ ਉੱਨਤ ਹੋ ਸਕਦਾ ਹੈ ਉਹ ਤ੍ਰਿਬੈਣੀ ਕਿਹੜੀ ਹੈ ਉਹ ਤੀਰਥਾਂ ਦਾ ਸਮਰਾਟ ਤੀਰਥ ਕਿਹੜਾ ਹੈ تو صاحب فرمان کر دینا سنیا منیا من کی تاؤ پرتھم ایشور جس جو سننا ہے مانوے گنگا ہے سن کے جو مننا ہے پتیجنا ہے ہردے تارن کرنا ہے مانو یہ جمنا ہے اور سن کے من کے اندر جو بھاؤ پیدا کرنا ہے ਪਿਆਰ ਪੈਦਾ ਕਰਨਾ ਮਨੋਏ ਸੁਰਸਤੀ ਹੈ ਸੁਣਨਾ ਬਾਹਰੋਂ ਦਿਖਾਈ ਦੇ ਸਕਦਾ ਹੈ ਤੇ ਮਨੁੱਖ ਦਾ ਜਿਹੜਾ ਮੰਨਣਾ ਹੈ ਇਹ ਵੀ ਬਾਹਰੋਂ ਦਿਖਾਈ ਦੇ ਸਕਦਾ ਅਗਰ ਕੋਈ ਮੰਨਦਾ ਹੈ ਤਾਂ ਹੀ ਗੁਰਦੁਆਰੇ ਜਾ ਰਿਹਾ ਹੈ ਮੰਦਰ ਜਾ ਰਿਹਾ ਹੈ ਤੀਰਥਾਂ ਤੇ ਜਾ ਰਿਹਾ ਹੈ ਅੰਦਰ ਮਨੋਤ ਨਾ ਹੋਵੇ ਤੇ ਐਸਾ ਕਰ ਨਹੀਂ ਸਕਦਾ ਤੋਂ ਇਹ ਦੋ ਧਾਰਾ ਤੇ ਬਾਹਰੋਂ ਦਿਖਾਈ ਦੇ ਜਾਂਦੀਆਂ ਨੇ ਗੰਗਾ ਤੇ ਜਮਨਾ ਪਰਮ ਭਾਵ ਪ੍ਰੇਮ ਇਹ ਆਂਤ੍ਰਿਕ ਦਸ਼ਾ ਹੈ ਇਹ ਅੰਦਰ ਦੀ ਹਾਲਤ ਹੈ ਇਹ ਬਾਹਰ ਤੇ ਪ੍ਰਗਟ ਨਹੀਂ ਹੋ ਸਕਦਾ ਕਿ ਇਸ ਮਨੁੱਖ ਦੇ ਅੰਦਰ ਪਿਆਰ ਹੈ ਭਾਵ ਹੈ ਭਾਵ ਇਹ ਸਰਸਤੀ ਹੈ ਇਹ ਗੁਪਤ ਬਹਿਣੀ ਹੈ ਤੇ ਤ੍ਰਿਬਹਿਣੀ ਦਾ ਸੰਗਮ ਕੀ ਹੈ ਪ੍ਰਮਾਤਮਾ ਦਾ ਜਸ ਸੁਣਨਾ ਇੱਕ ਬਹਿਣੀ ਪ੍ਰਮਾਤਮਾ ਦਾ ਜਸ ਸੁਣ ਕੇ ਮੰਨ ਲੈਣਾ ਇਹ ਦੂਜੀ ਬਹਿਣੀ ਤੇ ਸੁਣ ਕੇ ਮੰਨ ਕੇ ਭਾਵ ਪੈਦਾ ਕਰਨਾ ਇਹ ਤੀਸਰੀ ਬਹਿਣੀ ਤ੍ਰਿਬਹਿਣੀ ਦਾ ਸੰਗਮ ਸਾਹਿਬ ਸੀ ਗੁਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਇਹੀ ਤਿਰਵੈਣੀ ਹੈ ਤੀਰਥਾਂ ਦੇ ਚੋਂ ਇਹੀ ਤੀਰਥਾਂ ਦਾ ਰਾਜਾ ਹੈ ਔਰ ਇਹੀ ਅੰਤਰੀਵ ਤੀਰਥ ਹੈ ਔਰ ਇਤਨੀ ਗੱਲ ਤੇ ਸਪਸ਼ਟ ਹੈ ਕਿ ਬਾਤ ਦੇ ਤੀਰਥ ਨੇ ਤਨ ਧੋਣਾ ਹੈ ਮਨ ਨਹੀਂ ਮਨ ਤੇ ਅੰਤਰ ਸ਼ਕਤੀ ਹੈ ਤੋਂ ਅੰਤਰਿਕ ਸ਼ਕਤੀ ਲਈ ਕੋਈ ਆਂਤਰਿਕ ਤੀਰਥ ਚਾਹੀਦਾ ਹੈ ਜੋ ਅੰਦਰ ਦੀ ਮੈਲ ਨੂੰ ਧੋ ਦੇਵੇ ਜੋ ਜਨਮ ਜਨਮਾਂਤਰਾ ਦੇ ਪਤਤ ਸੰਸਕਾਰਾਂ ਦੀ ਮੈਲ ਹੈ ਤਮਿਤ ਪਾਤਸ਼ਾਹ ਕਹਿੰਦੇ ਨੇ ਸੁਣਿਆ ਪ੍ਰਮਾਤਮਾ ਦਾ ਜਸ ਸੁਣਨਾ ਇਹ ਸਭ ਤੋਂ ਵੱਡਾ ਪੁੰਨ ਹੈ ਸੁਣਨਾ ਇਤਨਾ ਵੱਡਾ ਪੁੰਨ ਹੈ ਧਾਰਮਿਕ ਦੁਨੀਆ ਵਿੱਚ ਇਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਕਰੋੜਾਂ ਦਾ ਵੀ ਕੋਈ ਦਾਨ ਕਰ ਛੱਡੇ ਲੇਕਿਨ ਹਰੀ ਦਾ ਜਸ ਜਿਹੜਾ ਸੁਣਨਾ ਹੈ ਉਹ ਸਰੋਤਾ ਜਿਤਨਾ ਮਹਾਨ ਹੈ ਉਹਦੇ ਸਾਹਮਣੇ ਦਾਨੀ ਬਿਲਕੁਲ ਤੁਛ ਹੈ ਤੇ ਮਹਾਰਾਜ ਕਹਿੰਦੇ ਨੇ ਸੁਣੀਆਂ ਪ੍ਰਥਮ ਉਸ ਦੇ ਜਸ ਨੂੰ ਸੁਣਨਾ ਹੈ ਮੰਨੀਆਂ ਸਿਰਵ ਸੁਣਨਾ ਨਹੀਂ ਜੋ ਸੁਣਿਆ ਉਹਨੂੰ ਪੂਰਨ ਤੌਰ ਤੇ ਆਪਣੇ ਹਿਰਦੇ ਚ ਧਾ ਦੇਣੀ ਹੈ ਉਹਨੂੰ ਮੰਨਣਾ ਹੈ ਤੇ ਹੁਣ ਜਿਸ ਨੂੰ ਮੰਨ ਲਿਆ ਤੇ ਜਿਸ ਨੂੰ ਸੁਣ ਲਿਆ ਉਸ ਨੂੰ ਪਿਆਰ ਪਾਣਾ ਹੈ ਉਹਦੇ ਨਾਲ ਸਨੇਹ ਕਰਨਾ ਹੈ ਬਾਰ ਬਾਰ ਉਸ ਮੰਨੇ ਹੋਏ ਨੂੰ ਸੁਣੇ ਹੋਏ ਨੂੰ ਦੁਹਰਾਣਾ ਹੈ ਯਾਦ ਕਰਨਾ ਹੈ ਤਾਂ ਕਿ ਉਸ ਪਰਮ ਸ਼ਕਤੀ ਦੇ ਪ੍ਰਤੀ ਪਿਆਰ ਪੈਦਾ ਹੋ ਜਾਏ ਭਾਵ ਪੈਦਾ ਹੋ ਜਾਏ ਸਾਹਿਬ ਕਹਿੰਦੇ ਅੰਤਰ ਗਤ ਤੀਰਥ ਮਲਨਾਉ ਇਹੀ ਅੰਤਰ ਗਤੀ ਦੇ ਤੀਰਥ ਹੈ ਇਹੀ ਅੰਤਰੀਵ ਤੀਰਥ ਹੈ ਇਹੀ ਸਭ ਤੋਂ ਵੱਡਾ ਤੀਰਥ ਹੈ ਇਹੀ ਸਿਰਮੌਰ ਤੀਰਥ ਹੈ ਔਰ ਇਸੇ ਤੀਰਥ ਦਾ ਜ਼ਿਕਰ ਇੱਕ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤਾ ਹੈ ਤੀਰਥ ਨਾਵਣ ਜਾਓ तीरथ नाम है तीरथ शब्द विचार अंतर ज्ञान है गुरु ज्ञान साचा थान तीरथ दस पूर्व सदा दशारा हो नाम हर का सदा जाचों देहो प्रभु धरणी धरा हे धरणी धर हे धरती नु धारण करने वाले हे धरती दे आश्रय रूप परिपूर्ण परमात्मा तू अपना नाम मेनू दे और नाम ही तीरथ है नाम दी विचार ही तीरथ है ਉਦੀ ਵਿਚਾਰ ਨੂੰ ਸੁਣਨਾ ਹੀ ਤੀਰਥਾਂ ਦਾ ਇਸ਼ਨਾਨ ਹੈ ਅੰਤਰੀਵ ਤੀਰਥ ਹੈ ਔਰ ਇਸ ਤਰ੍ਹਾਂ ਦੇ ਇਸ਼ਨਾਨ ਕਰਨ ਦੇ ਨਾਲ ਹੀ ਜਨਮ ਜਨਮਾਂਤਰਾ ਦੀ ਮੈਲ ਦੂਰ ਹੋ ਜਾਂਦੀ ਹੈ ਤਾਂ ਮੇਰੇ ਪਾਤਸ਼ਾਹ ਦਾ ਫਰਮਾਨ ਹੈ ਸੁਣੀਆਂ ਮੰਨੀਆਂ ਮਨ ਕੀਤਾ ਭਾਅ ਅੰਤਰਗਤ ਤੀਰਥ ਮਲਨਾਓ ਇਹੀ ਅੰਤਰੀਵ ਗਤੀ ਦਾ ਤੀਰਥ ਹੈ ਔਰ ਇਸ ਢੰਗ ਨਾਲ ਇਸ਼ਨਾਨ ਕਰਦਿਆਂ ਹੀ ਜਨਮਾਂ ਜਨਮਾਂ ਤਰਾਂ ਦੇ ਪਤ ਸੰਸਕਾਰ ਭੁੱਲ ਜਾਂਦੇ ਨੇ ਮਹਾਰਾਜ ਫਰਮਾਨ ਕਰਦੇ ਨੇ ਸਭ ਗੁਣ ਤੇਰੇ ਮੈਂ ਨਾ ਹੀ ਕੋਏ ਵਿਣ ਗੁਣ ਕੀਤੇ ਭਗਤ ਨ ਹੋਏ ਭਗਤੀ ਗੁਣਾ ਤੋਂ ਬਿਨਾ ਹੋ ਨਹੀਂ ਸਕਦੀ ਗੁਣਾ ਤੋਂ ਬਿਨਾ ਵਾਸਤਵਕ ਤੇਰੇ ਨੇੜੇ ਹੋਣਾ ਬੜੀ ਔਖੀ ਗੱਲ ਹੈ ਸੁਣਨਾ ਵੀ ਇੱਕ ਗੁਣ ਹੈ ਮੰਨਣਾ ਵੀ ਇੱਕ ਗੁਣ ਹੈ भाव गुण है शील संजम गुण है साहिब कहंदे गुणਾਂ ਤੋਂ ਬਿਨਾ ਕੋਈ ਭਗਤ ਨਹੀਂ ਹੋ ਸਕਦਾ ਭਗਤ ਦਾ ਮਤਲਬ ਹੈ ਜਿਹਦੇ ਅੰਦਰ ਗੁਣ ਨੇ ਤੇ ਗੁਣ ਉਸ ਦੇ ਅੰਦਰ ਕੀ ਨੇ ਉਹ ਸਰੋਤਾ ਹੈ ਉਹ ਮੰਨਦਾ ਹੈ ਉਹ ਸੰਜਨੀ ਹੈ ਉਹ ਸ਼ੀਲਵੰਤ ਹੈ ਉਹ ਦਇਆਵਾਨ ਹੈ ਉਹ ਕਲਾਕਾਰ ਹੈ ਉਹ ਕਲਾ ਨੂੰ ਸਮਝਣ ਵਾਲਾ ਹੈ ਕਲਾ ਪ੍ਰੇਮੀ ਹੈ ਪਰ ਸਾਹਿਬ ਕਹਿੰਦੇ ਇਸ ਤਰ੍ਹਾਂ ਦੇ ਗੁਣ ਜਿੰਨੇ ਚਿਰ ਤੱਕ ਨਹੀਂ ਮਨੁੱਖ ਭਗਤ ਨਹੀਂ ਤੇ ਭਗਤ ਨਹੀਂ ਤੇ ਭਗਵਾਨ ਨੂੰ ਪਿਆਰਾ ਨਹੀਂ ਇਸ ਵਾਸਤੇ ਸਾਬ ਕਿੰਨੇ ਨੇ ਵੇਣ ਗੁਣ ਕੀਤੇ ਭਗਤ ਨਾ ਹੋਏ ਬਿਨਾ ਗੁਣ ਧਾਰਨ ਕੀਤੇ ਤੋਂ ਭਗਤੀ ਹੋ ਤੇ ਸਗਦੀ ਨਹੀਂ ਪਰ ਇਹ ਵੀ ਸਪਸ਼ਟ ਹੈ ਕਿ ਸਭ ਗੁਣ ਤੇਰੇ ਮੈਂ ਨਾ ਹੀ ਕੋਏ ਗੁਣ ਤੇ ਸਾਰੇ ਹੀ ਤੇਰੇ ਨੇ ਮੇਰੇ ਥੋੜੀ ਨਹੀਂ ਜੈਸੇ ਕਮਰੇ ਵਿੱਚ ਸੂਰਜ ਦੀ ਰੋਸ਼ਨੀ ਹੈ ਇਹ ਕਮਰਾ ਮੇਰਾ ਮੈਂ ਐਸਾ ਦਾਵਾ ਕਰ ਰਿਹਾ ਤਾਂ ਕਿਉਂਕਿ ਕਮਰੇ 'ਚ ਰੋਸ਼ਨੀ ਹੈ ਤਾਂ ਰੋਸ਼ਨੀ ਤੇ ਵੀ ਮੈਂ ਦਾਵਾ ਕਰ ਸਕਦਾ ਇਹ ਰੋਸ਼ਨੀ ਮੇਰੀ ਹੈ ਕਿਉਂਕਿ ਮੇਰੇ ਕਮਰੇ 'ਚ ਹੈ ਲੇਕਿਨ ਐਸਾ ਦਾਵਾ ਸੀ ਕਰ ਸਕਦੇ ਹਾਂ ਪਰ ਫਿਰ ਵੀ ਇਹ ਦਾਵਾ ਝੂਠਾ ਹੈ ਰੋਸ਼ਨੀ ਸੂਰਜ ਦੀ ਹੈ ਪ੍ਰਕਾਸ਼ ਸੂਰਜ ਦਾ ਹੈ ਹਾਂ ਮੇਰੇ ਕਮਰੇ 'ਚ ਵੀ ਉਹ ਸੂਰਜ ਪ੍ਰਕਾਸ਼ਮਾਨ ਹੈ ਇਹ ਤੇ ਮਨੁੱਖ ਦਾਵਾ ਕਰ ਸਕਦਾ ਹੈ ਇਹ ਗੁਣ ਮੇਰੇ ਨੇ ਪਰ ਇਹ ਦਾਵਾ ਫਿਰ ਵੀ ਝੋਕਾ ਹੋਵੇਗਾ ਜਿਵੇਂ ਸੂਰਜ ਦੀ ਕਿਰਨ ਨੇ ਕਮਰੇ ਨੂੰ ਮਨਵਰ ਕੀਤਾ ਹੈ ਪ੍ਰਮਾਤਮਾ ਦੀ ਕਿਰਨ ਹੀ ਮਨੁੱਖ ਦੇ ਹਿਰਦੇ ਨੂੰ ਮਨਵਰ ਕਰਦੀ ਹੈ ਸੰਬੰਧਿਤ ਕਿਰਨਾਂ ਦਾ ਜਿਹੜਾ ਜਾਲ ਹੈ ਇਹ ਸਭ ਸੂਰਜ ਦੇ ਨਾਲ ਜੁੜਿਆ ਹੋਇਆ ਹੈ तमाम ਗੁਣਾਂ ਦਾ ਆਧਾਰ ਪਰਿਪੂਰਨ ਪ੍ਰਮਾਤਮਾ ਹੈ ਗੁਣ ਜੋ ਵੀ ਹਿਰਦੇ 'ਚ ਪ੍ਰਗਟ ਹੋਵੇਗਾ ਉਸ ਕਰਕੇ ਹੀ ਪ੍ਰਗਟ ਪਤਾ ਚਲੇਗਾ ਕਿ ਪ੍ਰਮਾਤਮਾ ਦਾ ਕਿੰਨਾ ਪ੍ਰਕਾਸ਼ ਇਸ ਹਿਰਦੇ ਦੇ ਚ ਹੈ ਤੇ ਜਿਸ ਦਿਨ ਮਨੁੱਖ ਇਹ ਦਾਵਾ ਕਰਦਾ ਹੈ ਇਹ ਗੁਣ ਮੇਰੇ ਨੇ ਸਮਗਰ ਗੁਣ ਪੌਗਣਾ ਦੇ ਚ ਬਦਲ ਜਾਂਦੇ ਨੇ ਜੈਸੇ ਗੰਨੇ ਦੇ ਰਸ ਦੀ ਸ਼ਰਾਬ ਬਣਾ ਲਈਏ ਤੋ ਅੰਮ੍ਰਿਤ ਜ਼ਹਿਰ ਬਣ ਜਾਂਦਾ ਹੈ ਗੁਣ ਉਸ ਵਕਰ ਆਗਣ ਹੋ ਜਾਂਦੇ ਨੇ ਜਦ ਗੁਣਾ ਦੇ ਨਾਲ ਮਨੁੱਖ ਆਪਣੇ ਅਹੰਕਾਰ ਦਾ ਦਾਵਾ ਜੋੜ ਦਿੰਦਾ ਹੈ ਤੋ ਮੇਰੇ ਪਾਤਸ਼ਾਹ ਦਾ ਫਰਮਾਨ ਸਭ ਗੁਣ ਤੇਰੇ ਮੈਂ ਨਾ ਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਤ ਬਾਣੀ ਬਰਮਾਉ ਜਗਤ ਦੀ ਰਚਨਾ ਦੇ ਸੰਬੰਧ ਵਿੱਚ ਇੱਕ ਚਰਚਾ ਹੈ ਕਿ ਇਹ ਸੰਸਾਰ ਬ੍ਰਹਮੇ ਨੇ ਬਣਾਇਆ ਮੇਰੇ ਪਾਤਸ਼ਾਹ ਦਾ ਫਰਮਾਨ ਸਵਾਸਤ ਤੇਰੀ ਜੈ ਹੋਵੇ ਤੂੰ ਕਲਿਆਨ ਕਾਰਨੀ ਹੈ ਤੂੰ ਸਦੀਵੀ ਹੈ ਔਰ ਤੂੰ ਹੀ ਬ੍ਰਹਮਾ ਹੈ ਔਰ ਤੂੰ ਹੀ ਉਹ ਨਾਦ ਹੈ ਉਹ ਬਾਣੀ ਹੈ ਉਹ ਮਾਇਆ ਹੈ جس توے سنسار اتپت ہویا ہے کیونکہ ایک خیال سمگر دنیا پر چلتا ہے کہ پرماتما, تو پہلے, بانی ہوئی پرماتما تو پہلے واق ہویا ہے پھر سارے دا سارا سنسار بن گیا جیسے اسلامی مت ہے کہ پرتھم کن دی دھن خدا تو ہوئی کن تو سنسار دا پسارا ہو گیا لوگو اس نام دی دھن ہوئی سارا جگت بن گیا ایسا عیسائی مت ہے ओम ਦੀ ਧੁਨ ਹੋਈ ਤੇ ਸੰਸਾਰ ਉਸ ਓਮ ਤੋਂ ਪੈਦਾ ਹੋਇਆ ਐਸਾ ਉਪਨਿਸ਼ਦਾਂ ਦੇ ઋષਿ ਆਦ ਕਾਲ ਤੋਂ ਕਹਿੰਦੇ ਆਏ ਨੇ ਓੰਕਾਰ ਦੀ ਧੁਨ ਹੋਈ ਤੇ ਸਮਦਰ ਜਗਤ ਬਣ ਗਿਆ ਇਹ ਜੈਨੀਆਂ ਦੀ ਮੂਲ ਆਧਾਰशिला ਹੈ ਔਰ ਇਸੇ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਇੱਕ ਕਵਾਉ ਤੋਂ ਇੱਕ ਬਚਨ ਤੋਂ ਸਵਗਰ ਸੰਸਾਰ ਦੀ ਉਤਪਤੀ ਹੋਈ ਉਤਪਤ ਪਰਲੇ ਸ਼ਬਦੋ ਹੋਵੇ ਸ਼ਬਦੇ ਹੀ ਫਿਰ ਉਪਤ ਹੋਵੇ ਇੱਥੇ ਆ ਕੇ ਪੰਜਾਬੀ ਦਾ ਮਾਵਰਾ ਬਿਲਕੁਲ ਸਪਸ਼ਟ ਹੋ ਜਾਂਦਾ ਹੈ ਕਿ ਸੌ ਸਿਆਣੇ ਇੱਕੋ ਮਤ ਮੂਰਖਾ ਆਪੋ ਆਪਣੀ ਸੌ ਸਿਆਣੇ ਬੈਠੇ ਹੋਣ ਇੱਕ ਨੇ ਸੱਚ ਬੋਲਣਾ 99 ਨੇ ਉਸ ਸੱਚ ਨਾਲ ਸਹਿਮਤ ਹੋ ਜਾਣਾ ਹੈ ਇਸ ਵਾਸਤੇ ਸਿਆਣਿਆਂ ਦੀ ਦੁਨੀਆ 'ਚ ਵਿਵਾਦ ਨਹੀਂ ਹੁੰਦਾ ਵਾਦ ਤੇ ਹੁੰਦਾ ਹੈ ਵਿਵਾਦ ਨਹੀਂ ਹੁੰਦਾ ਸਿਆਣਿਆਂ ਦੇ ਸੱਚ ਦੀ ਸਹਿਮਤੀ ਆਉਂਦੀ ਹੈ ਪਰ ਇਹ ਵੀ ਕਹਾਵਤ ਬੜੀ ਸੋਹਣੀ ਹੈ ਕਿ ਮੂਰਖਾ ਆਪੋ ਆਪਣੀ ਇੱਕ ਮੂਰਖ ਨੇ ਜੋ ਕੁਝ ਕਹਿਣਾ ਦੂਜੇ ਮੂਰਖ ਨੇ ਸੁਣਨਾ ਨਹੀਂ ਉਹ ਇਸ ਤਿਆਰੀ ਦੇ ਚ ਇੱਕ ਮੈਂ ਵੀ ਕਹਿਣਾ ਹੈ ਤੋ ਮੂਰਖਾਂ ਦੀ ਦੁਨੀਆ 'ਚ ਸੁਣਿਆ ਨਹੀਂ ਜਾਂਦਾ ਸੁਣਾਉਣ ਦਾ ਹੀ ਸ਼ੌਕ ਹੈ ਐਸ ਵਾਸਤੇ ਮੂਰਖਾਂ ਦੇ ਚ ਇਹਵਾਦ ਖੜਾ ਹੋ ਜਾਂਦਾ ਹੈ ਲੜਾਈ ਖੜੀ ਹੋ ਜਾਂਦੀ ਹੈ ਤੋ ਧਾਰਮਿਕ ਦੁਨੀਆ ਦੇ ਸਿਆਣਿਆਂ ਦਾ ਇਹ ਤੇ ਇੱਕੋ ਹੀ ਮਤ ਹੈ ਕਿ ਜਗਤ ਦੀ ਸਾਰੀ ਉਤਪਤੀ ਦਾ ਮਰਕਜ਼ ਸ਼ਬਦ ਹੈ ਧੁਨ ਹੈ ਔਰ ਉਹੀ ਧੁਨ ਪ੍ਰਕਿਰਤੀ ਨੂੰ ਜਨਮ ਦੇਣ ਵਾਲੀ ਹੈ ਤੋ ਸਾਇਬ ਕਹਿੰਨੇ ਇਹ ਪਰਿਪੂਰਣ ਪ੍ਰਮਾਤਮਾ ਤੇਰੀ ਜੈ ਹੋਵੇ ਤੂੰ ਕਲਿਆਨ ਕਾਰਨੀ ਹੈ تدیوی ہے ناد ہے جس کو جگت پیدا برمہ ہے اس جگت دا رچیتا اس جگت کا ساجنہار ست صدا من چاہو پر پھر بھی کیسا ہے جگت نو بنایا جگت ਨਾਦ ਤੋਂ ਪੈਦਾ ਕੀਤਾ ਤੂੰ ਨਾਦ ਹੈ ਤੂੰ ਬਾਣੀ ਹੈ ਤੂੰ ਬ੍ਰਹਮਾ ਹੈ ਤੇਰੀ ਜੈ ਹੋਵੇ ਤੂੰ ਕਲਿਆਣਕਾਰ ਨਹੀਂ ਹੈ ਫਿਰ ਵੀ ਤੂੰ ਕੈਸਾ ਹੈ ਤੋ ਸਾਹਿਬ ਕਹਿੰਦੇ ਨੇ ਸਤ ਸੁਹਾਣ ਸਦਾ ਮਨ ਜਾ ਤੂੰ ਸਤ ਹੈ ਤੂੰ ਸੁੰਦਰ ਹੈ ਤੂੰ ਸਦੀਵੀ ਖਿੜਿਆ ਹੋਇਆ ਹੈ ਜਿਸ ਨੂੰ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਆਖਿਆ ਸਤਿਅਮ ਸ਼ਿਵਮ ਸੁੰਦਰਮ ਉਹ ਸਤ ਹੈ ਉਹ ਪ੍ਰਕਾਸ਼ਮਾਨ ਹੈ ਉਹ ਸੁੰਦਰ ਹੈ ਜਿਸ ਨੂੰ ਇੰਜ ਵੀ ਪ੍ਰਾਣ ਕ੍ਰਿਸ਼ੀਆਂ ਨੇ ਆਖਿਆ ਸਤ ਚਿਤ ਆਨੰਦ ਉਹ ਸਤ ਸਰੂਪ ਹੈ ਉਹ ਪ੍ਰਕਾਸ਼ ਸਰੂਪ ਹੈ ਉਹ ਆਨੰਦ ਸਰੂਪ ਹੈ ਤਾਂ ਸਾਹਿਬ ਕਹਿੰਨ ਸਤ ਸੁਹਾਨ ਸਦਾ ਮੰਨ ਜਾਓ ਤੂੰ ਸਤ ਹੈ ਤੂੰ ਸੁੰਦਰ ਹੈ ਔਰ ਤੂੰ ਸਦੀ ਵੀ ਖੜਿਆ ਹੋਇਆ ਹੈ ਤੂੰ ਸਦੀ ਵੀ ਪ੍ਰਕਾਸ਼ਮਾਨ ਹੈ ਤੂੰ ਆਨੰਦ ਸਰੂਪ ਹੈ ਉਹ ਆਨੰਦ ਸਰੂਪ ਤੇ ਉਸ ਤੋਂ ਪ੍ਰਕਿਰਤੀ ਦਾ ਜਿਹੜਾ ਜਨਮ ਹੋਇਆ ਸੰਸਾਰ ਦੀ ਜਿਹੜੀ ਉਤਪਤੀ ਹੋਈ ਦਾਰਸ਼ਨਿਕ ਲੋਕਾਂ ਦੇ ਅੰਦਰ ਇਹ ਖਿਆਲ ਬਣਿਆ ਰਿਹਾ ਵੀ ਖੋਜ ਕਰੀਏ ਇਹ ਸੰਸਾਰ ਕਦੋਂ ਬਣਿਆ ਕਿ ਕਿਵੇਂ ਬਣਿਆ ਉਸ ਖੋਜੀਆਂ ਦੇ ਸੰਬੰਧ ਵਿੱਚ ਮੇਰੇ ਪਾਤਸ਼ਾਹ ਜੀ ਦੀ ਇਹ ਵਿਚਾਰ ਕੌਮਨ ਸੁਵੇਲਾ ਵਕਤ ਕੌਣ ਕੌਣ ਥਿੱਤੇ ਕੌਣ ਵਾਰ ਜਗਤ ਦਾ ਪ੍ਰਸ਼ਨ ਦਾਰਸ਼ਨਿਕ ਲੋਗਾ ਦੀ ਮਨੋਵਿਰਤੀਆਂ ਦਾ ਜ਼ਿਕਰ ਕਿਹੜਾ ਵੇਲਾ ਸੀ ਉਹ ਵਕਤ ਕਿਹੜਾ ਸੀ ਥਿਤ ਕਿਹੜੀ ਸੀ ਰੁੱਤ ਕਿਹੜੀ ਸੀ ਔਰ ਕਿਹੜਾ ਦਿਨ ਸੀ ਉਹ ਵਾਰ ਕਿਹੜਾ ਸੀ ਕੌਣ ਸੀ ਰੁੱਤੀ ਮਹਾ ਕੌਣ ਜਿਤ ਹੋਆ ਆਕਾਰ ਜਿਸ ਵਕਤੇ ਸੰਸਾਰ ਦਾ ਆਕਾਰ ਬਣਿਆ ਮਹੀਨਾ ਕਿਹੜਾ ਸੀ ਰੁੱਤ ਕਿਹੜੀ ਸੀ ਥਿਤ ਕਿਹੜੀ ਸੀ ਦਿਨ ਕਿਹੜਾ ਸੀ ਵਕਤ ਕਿਹੜਾ ਸੀ ਸਵੇਰ ਦਾ ਸੀ ਸ਼ਾਮ ਦਾ ਸੀ ਦੁਪਹਿਰ ਦਾ ਵਕਤ ਸੀ ਗਰਮੀ ਦੀ ਰੁੱਤ ਸੀ ਸਰਦੀ ਦੀ ਰੁੱਤ ਸੀ ਥਿਤ ਕਿਹੜੀ ਸੀ ਮਹੀਨਾ ਕਿਹੜਾ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਪ੍ਰਸ਼ਨ ਅਗਰ ਇੱਥੇ ਮੰਨ ਲਿਆ ਜਾਏ ਫਲਾਣਾ ਮਹੀਨਾ ਸੀ ਫਲਾਣੀ ਰੁੱਤ ਸੀ ਫਲਾਣੀ ਥਿਤ ਸੀ ਤਾਂ ਸੰਸਾਰ ਦੀ ਬਣਤਰ ਪਹਿਲੇ ਹੀ ਸਪਸ਼ਟ ਹੋ ਗਈ ਬਣੀ ਹੋਈ ਹੈ ਮਹੀਨੇ ਦਾ ਹੋਣਾ ਸੂਰਜ ਦਾ ਹੋਣਾ ਲਾਜ਼ਮੀ ਹੈ ਫਿਰ ਚੰਦਰਮਾ ਦਾ ਹੋਣਾ ਲਾਜ਼ਮੀ ਹੈ ਇਸ ਵਾਸਤੇ ਸਹਿਬ ਕੰਨ ਨੇ ਕੋਈ ਸਹੀ ਅੰਦਾਜ਼ਾ ਲਾ ਕੇ ਨਹੀਂ ਕਹਿ ਸਕਦਾ ਕੌਣ ਸਵੇਲਾ ਵਕਤ ਕੌਣ ਕੌਣ ਥੇਤੇ ਕੌਣ ਵਾਰ ਕੌਣ ਸੇ ਰੁੱਤੀ ਮਾਹ ਕੋਣ ਜਿਤ ਹੋਆ ਆਕਾਰ ਜਿਸ ਵਕਤ ਇਹ ਆਕਾਰ ਬਣਿਆ ਜਿਸ ਵਕਤੇ ਇਹ ਸੰਸਾਰ ਬਣਿਆ ਕੌਣ ਦੱਸੇ ਕਿ ਮਹੀਨਾ ਕਿਹੜਾ ਸੀ ਰਤ ਕਿਹੜੀ ਸੀ ਥਿਤ ਕਿਹੜੀ ਸੀ ਵਾਰ ਕਿਹੜਾ ਸੀ ਵਕਤ ਤੇ ਵੇਲਾ ਕਿਹੜਾ ਸੀ ਮਹਾਰਾਜ ਕਹਿੰਦਾ ਅਗਰ ਕਿਸੇ ਦੀ ਪਕੜ ਵਿੱਚ ਇਹ ਆਇਆ ਹੁੰਦਾ ਤਾਂ ਇਸ ਸੰਬੰਧੀ ਮਜ਼ਮੂਨ ਧਾਰਮਿਕ ਗ੍ਰੰਥਾਂ ਵਿੱਚ ਲਾਜ਼ਮੀ ਆਉਂਦਾ ਜਦ ਕਿ ਮਜ਼ਮੂਨ ਹੈ ਨਹੀਂ ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਣ ਇਹ ਵਕਤ ਇਹ ਰੁੱਤ ਤੇ ਮਹੀਨਾ ਥਿਤ ਪੰਡਤਾਂ ਨੂੰ ਨਹੀਂ ਲੱਭ ਸਕੇ ਨਹੀਂ ਪਤਾ ਚੱਲ ਸਕੇ ਖਾਸ ਕਰਕੇ ਪੰਡਤਾਂ ਦੇ ਸ਼ਰਮੌਰ ਪੰਡਤ ਬ੍ਰਾਹਮਣਾਂ ਦੇ ਸ਼ਰਮੌਰ ਬ੍ਰਾਹਮਣ ਬ੍ਰਹਮਾ ਜੀ ਨੂੰ ਵੀ ਇਹ ਵਕਤ ਨਾਲ ਲੱਗ ਸਕਿਆ ਉਹ ਵੀ ਜਦ ਸ੍ਰਿਸ਼ਟੀ ਦੀ ਭਾਲ ਕਰਨ ਗਏ ਕਿ ਕਦੋਂ ਬਣੇ ਤੇ ਕਿਵੇਂ ਬਣੇ ਤਾਂ ਆਖਰ ਰਸਨਾ ਤੋਂ ਨਿਕਲਿਆ ਨੇਤੀ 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 ਇਹ ਨਹੀਂ ਇਹ ਨਹੀਂ ਇਹ ਨਹੀਂ ਪਰ ਜੋ ਕੁਝ ਹੈ ਉਹ ਹੱਥ ਨਹੀਂ ਆਇਆ گرو نانک دیو جی مہاراج نے اس دا ذکر کیا نال کٹمب انت نہ آخر ہار کے تھک کے برمہ نے کہہ دیتا بے انت بے انت بے انت تنت ہے میں تیری تہ نہیں لب سکتا اور جو کچھ میں لبے ہے نیتی نیتی اے نہیں ہے اے نہیں ہے

ਉਹਨਾਂ ਨੂੰ ਵੀ ਇਹ ਵਕਤ ਵੇਲਾ ਨਹੀਂ ਲੱਭ ਸਕਿਆ ਨਹੀਂ ਤਾਂ ਜਿਵੇਂ ਆਇਤਾਂ ਨੂੰ ਇਕੱਠਾ ਕਰਕੇ ਉਹਨਾਂ ਲੋਕਾਂ ਨੇ ਕੁਰਾਨ ਲਿਖੀ ਸੀ ਕੁਰਾਨ ਦੇ ਚੇ ਵਕਤ ਤੇ ਵੇਲਾ ਵੀ ਲਿਖ ਲੈਂਦੇ ਤਾਂ ਸਾਇਬ ਕਨੇ ਨਹੀਂ ਉਹਨਾਂ ਨੂੰ ਵੀ ਇਹ ਵਕਤ ਈਰੁੱਤ ਤੇ ਥਿਤ ਤੇ ਮਹੀਨੇ ਦਾ ਨਹੀਂ ਪਤਾ ਚੱਲ ਸਕਿਆ ਕਿਉਂਕਿ ਉਹਨਾਂ ਦੀ ਲੇਖਣੀ ਤਾਂ ਹੀ ਜ਼ਾਹਿਰ ਹੈ ਕਿ ਹੈ ਨਹੀਂ ਵਕਤ ਨਾ ਪਾਇਓ ਕਾਦਿਆਂ ਜੇ ਲਿਖਨ ਲੇਖ ਕੁਰਾਨ ਥਿਤ ਵਾਰ ਨਾ ਜੋਗੀ ਜਾਣੇ ਰੁੱਤ ਮਾਉ ਨਾ ਕੋਈ ਜੋਗੀ ਲੋਗ ਜੋ ਯੋਗ ਸਾਧਨਾ ਦੇ ਨਾਲ ਬੜੀਆਂ ਸਿੱਧੀਆਂ ਪ੍ਰਾਪਤ ਕਰ ਲੈਂਦੇ ਨੇ ਮਹਾਰਾਜ ਕਨਨ ਇਹਨਾਂ ਜੋਗੀਆਂ ਨੇ ਵੀ ਨਹੀਂ ਜਾਣਿਆ ਮਹੀਨਾ ਕਿਹੜਾ ਸੀ ਰੁੱਤ ਕਿਹੜੀ ਸੀ ਵਾਰ ਕਿਹੜਾ ਸੀ ਥਿਤ ਕਿਹੜੀ ਸੀ ਜਿਸ ਵਕਤ ਇਹ ਆਕਾਰ ਹੋਇਆ ਮਹਾਰਾਜ ਕਨਨ ਅਸਲੀਅਤ ਇਹ ਹੈ ਜਾ ਕਰਤਾ ਸਰਟੀ ਕੋ ਸਾਜੇ ਆਪੇ ਜਾਣੇ ਸੋ ਜਿਸ ਵਕਤ ਉਸ ਕਰਤੇ ਪੁਰਖ ਨੇ ਸ੍ਰਿਸ਼ਟੀ ਨੂੰ ਸਾਜਿਆ ਪੂਪਾਪ ਹੀ ਜਾਣਦਾ ਹੈ ਇਸ ਸੰਬੰਧ ਵਿੱਚ ਤੇ ਜਦੋਂ ਉਸਨੇ ਸਾਜਿਆ ਬਸ ਉਸ ਵਕਤ ਤੋਂ ਸ੍ਰਿਸ਼ਟੀ ਬਣੀ ਹੈ ਪਰ ਕਦੋਂ ਉਸਨੇ ਸਾਜਨਾ ਕੀਤੀ ਇਹ ਰੁੱਤ ਮਹੀਨਾ ਕੋਈ ਨਹੀਂ ਜਾਣਦਾ ਇਹ ਥਿਤਵਾਰ ਕੋਈ ਨਹੀਂ ਜਾਣਦਾ ਕਿਉਂਕਿ ਜਦੋਂ ਉਸਨੇ ਸਾਜਨਾ ਕੀਤੀ ਰੁੱਤ ਮਹੀਨਾ ਤੇ ਥਿਤਵਾਰਾਂ ਦਾ ਜਨਮ ਵੀ ਉਦੋਂ ਹੀ ਹੋਇਆ ਉਸ ਤੋਂ ਪਹਿਲੇ ਨਹੀਂ ਤੇ ਕਿਉਂਕਿ ਕੋਈ ਹੈ ਹੀ ਨਹੀਂ ਸੀ ਇਸ ਵਾਸਤੇ ਉਸ ਸੰਬੰਧ ਵਿੱਚ ਕੋਈ ਨਹੀਂ ਜਾਣਦਾ ਮਹਾਰਾਜ ਫਰਮਾਨ ਕਰਦੇ ਨੇ ਕਿਉਂ ਕਰ ਆਖਾ ਕਿਉਂ ਸਲਾਹੀ ਕਿਉਂ ਵਰਨਾਂ ਕਿਉਂ ਜਾਣਾਂ ਮੈਂ ਕਿਵੇਂ ਤੇਰੀ ਸਿਫਤੋ ਸਲਾ ਕਰਾਂ ਮੈਂ ਕਿਨੇ ਆਪਣੀ ਜ਼ਬਾਨ ਨਾਲ ਤੇਰੀ ਉਪਮਾ ਕਰਾਂ ਆਖਾਂ ਤੇਰੇ ਗੀਤ ਕਿਵੇਂ ਮੈਂ ਵਰਣਨ ਕਰਾਂ ਸਹਬ ਕਹਿੰਨ ਤੂੰ ਅਨੰਤ ਤੇ ਮੇਰੀ ਰਸਨਾ ਛੋਟੀ ਮਹਾਰਾਜ ਕਹਿੰਨ ਉਂਝ ਤੇ ਨਾਂ ਇੱਕ ਆਖਣ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ ਇੱਕ ਤੋਂ ਇੱਕ ਵੱਡੇ ਸਿਆਣੇ ਆਲਮ ਫਾਜ਼ਲ ਆਖ ਰਹਿਨੇ ਤੇਰੀ ਉਪਮਾ ਕਰ ਰਹਿਨੇ ਬਿਆਨ ਕਰ ਰਹਿਨੇ ਪਰ ਹਕੀਕਤ ਇਹ ਹੈ ਤੂੰ ਅਨੰਤ ਹੈ ਉਹ ਜਿੰਨਾ ਵੀ ਬਿਆਨ ਕਰਨ ਉਹਨਾਂ ਦਾ ਬਿਆਨ ਕਰਨਾ ਛੋਟਾ ਹੈ ਕਿਉਂ ਵੱਡਾ ਸਾਹਿਬ ਵੱਡੀ ਨਾ ਹੀ ਕੀਤਾ ਜਾ ਕਾ ਹੋਵੇ ਜਿਸ ਦਾ ਇਹ ਸੰਸਾਰ ਕੀਤਾ ਹੋਇਆ ਹੈ ਬਣਾਇਆ ਹੋਇਆ ਹੈ ਉਹ ਬਹੁਤ ਵੱਡਾ ਹੈ ਉਹ ਮਾਲਕ ਬਹੁਤ ਵੱਡਾ ਹੈ ਔਰ ਉਸ ਦੀ ਸਿਫਤ ਸਿਫਤੋ ਸਲਾਹ ਜਿੱਥੇ ਤੱਕ ਕੀਤੀ ਜਾਏ ਥੋੜੀ ਹੈ ਛੋਟੀ ਹੈ ਨਾਨਕ ਜੇ ਪੋ ਆਪੋ ਜਾਣੇ ਅਗੇ ਗਿਆ ਨਾ ਸੋਏ ਕੋਈ ਇਹ ਦਾਵਾ ਕਰੇ ਕਿ ਮੈਂ ਆਖ ਸਕਦਾ ਕੋਈ ਇਹ ਦਾਵਾ ਕਰੇ ਕਿ ਮੈਂ ਜਾਣ ਸਕਦਾ ਕਦੋਂ ਪ੍ਰਮਾਤਮਾ ਨੇ ਸ੍ਰਿਸ਼ਟੀ ਬਣਾਈ ਔਰ ਮੈਂ ਰਤਨੂ ਵੀ ਸਮਝ ਸਕਦਾ ਥਿਤਨੂ ਵੀ ਸਮਝ ਸਕਦਾ ਮਹੀਨਾ ਕਿਹੜਾ ਸੀ ਵਾਰ ਕਿਹੜਾ ਸੀ ਮੈਂ ਸਭ ਕੁਝ ਜਾਣਦਾ ਔਰ ਮੈਂ ਜਾਣ ਲਵਾਂਗਾ ਜਾਂ ਮੈਂ ਇਹ ਜਾਣ ਲਿਆ ਇਸ ਢੰਗ ਦਾ ਕੋਈ ਦਾਵਾ ਕਰੇ ਤਾਂ ਮੇਰੇ ਪਾਤਸ਼ਾਹ ਦਾ ਫਰਮਾਨ ਨਾਨਕ ਜੇ ਕੋ ਆਪ ਹੋ ਜਾਣੇ ਅਗੇ ਗਿਆ ਨਾ ਸੋਏ ਇਸ ਢੰਗ ਦੇ ਨਾਲ ਕੋਈ ਦਾਵਾ ਕਰੇ ਕਿ ਮੈਂ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਅੱਗੇ ਜਾ ਕੇ ਸੁਭਾਏ ਮਾਨ ਨਹੀਂ ਹੋਵੇਗਾ ਪਰਮਾਤਮਾ ਦੀ ਦਰਗਾਹ ਵਿੱਚ ਮਾਨ ਨਹੀਂ ਪਾਵੇਗਾ ਔਰ ਉਸ ਦਾ ਦਾਵਾ ਫੋਕਾ ਹੋਵੇਗਾ ਝੂਠਾ ਹੋਵੇਗਾ ਕਿਉਂਕਿ ਉਸ ਅਨੰਤ ਨੂੰ ਉਸ ਅਸੀਮ ਨੂੰ ਜ਼ਬਾਨ ਦੀ ਸੀਮਾ ਨਾਲ ਦਿਮਾਗ ਦੀ ਸੀਮਾ ਦੇ ਨਾਲ ਜਾਣਨਾ ਬਹੁਤ ਔਖਾ ਹੈ ਅਗਰ ਦਿਮਾਗ ਉਸ ਨੂੰ ਜਾਣ ਲਵੇ ਤੇ ਰਸਨਾ ਉਸ ਨੂੰ ਬਿਆਨ ਕਰ ਲਵੇ ਤਾਂ ਫਿਰ ਜ਼ਬਾਨ سپشٹ کر دے گی کہ پرماتما اسیم نہیں ہے انت نہیں ہے کتنا بھی بیان کر لیے اور کتنا بھی سمجھ لیے تا بھی سمجھنا تھوڑا ہے اور بیان کرنا چھوٹا ہے پر کوئی دعوی کرے تو مہاراج کہ اتھے اتھے وہ سوبھا نہیں پاوے گا درگاہ اس دا کا منہ کالا ہوئے گا پرماتما درشٹی سنمان نہیں پراپت کر سکے گا کیوںکہ اسیم نانوی اس اسیم نیمت کرنا ہے अनंत ਨੂੰ ਜਾਣਨ ਦਾ ਦਾਵਾ ਉਹਨੂੰ ਕਿਸੇ ਹੱਦ ਤੱਕ ਬੇਅੰਤ ਸਾਬਤ ਕਰਨਾ ਨਹੀਂ ਹੈ ਮਾਣੋ ਅਸੀਂ ਉਸ ਦਾ ਅੰਤ ਪਾ ਲਿਆ ਮਾਣੋ ਅਸੀਂ ਉਸ ਦੀ ਸੀਮਾ ਕਰ ਲਈਏ ਇਹ ਤੇ ਇਸ ਤਰ੍ਹਾਂ ਹੋਵੇਗਾ ਜਿਵੇਂ ਕਿਸੇ ਸੁਲਤਾਨ ਨੂੰ ਆਖਿਆ ਜਾਏ ਤੂੰ ਬਹੁਤ ਵੱਡਾ ਚੌਧਰੀ ਹੈ ਕਿਸੇ ਮਹਾਨ ਧਨਵਾਨ ਨੂੰ ਆਖਿਆ ਜਾਏ ਤੂੰ ਬਹੁਤ ਵੱਡਾ ਵਿਚਾਰੀ ਹੈ ਕਿਸੇ ਮਹਾਨ ਸੁੰਦਰ ਨੂੰ ਇਹ ਆਖਿਆ ਜਾਏ ਤੂੰ ਬਹੁਤ ਵੱਡਾ ਕਰੋਪ ਹੈਂ ਵੱਡਾ ਤੇ ਆਖਿਆ ਜਾ ਰਿਹਾ ਪਰ ਉਹਨੂੰ ਨਾਲ ਕਰੋਪ ਵੀ ਆਖਿਆ ਜਾ ਰਿਹਾ ਵੱਡਾ ਤੇ ਆਖਿਆ ਜਾ ਰਿਹਾ ਪਰ ਬਾਦਸ਼ਾਹ ਨੂੰ ਚੌਧਰੀ ਆਖਿਆ ਜਾ ਰਿਹਾ ਤੂੰ ਸੁਲਤਾਨ ਕਹਾਉ ਮੀਆਂ ਤੇਰੀ ਕੌਣ ਵਡਾਈ ਸਾਈਂ ਸ਼੍ਰੀ ਗੁਣਾਨਿਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਤੇ ਤੂੰ ਬਾਦਸ਼ਾਹਾਂ ਦਾ ਬਾਦਸ਼ਾਹ ਪਰ ਮੈਨੂੰ ਵਰਣਨ ਕਰਨ ਦਾ ਢੰਗ ਨਹੀਂ ਆਉਂਦਾ ਮੈਂ ਤੈਨੂੰ ਮੀਆਂ ਜੀ ਆਖੀ ਜਾਂਦਾ ਮੈਂ ਤੈਨੂੰ ਚੌਧਰੀ ਆਖਿਆ ਜਾਂਦਾ ਤੂੰ ਬਾਦਸ਼ਾਹ ਨੂੰ ਚੌਧਰੀ ਕਹਿਣਾ ਇਹ ਬਾਦਸ਼ਾਹ ਦੀ ਤੋਹੀਨ ਹੈ ਸਮਰਾਟ ਨੂੰ ਸਿਰਫ ਮੀਆਂ ਜੀ ਕਰਕੇ ਕਹਿ ਦੇਣਾ ਇਹ ਬਾਦਸ਼ਾਹ ਦੀ ਤੋਹੀਨ ਹੈ ਤੇ ਪ੍ਰਮਾਤਮਾ ਪ੍ਰਤੀ ਇੰਜ ਕਹਿ ਲੈਣਾ ਕਿ ਮੈਂ ਜਾਣ ਲਿਆ ਤੂੰ ਕਿਸ ਸਮੇਂ ਸ੍ਰਿਸ਼ਟੀ ਦੀ ਸਜਨਾ ਕੀਤੀ ਸੀ ਕਿਵੇਂ ਜਗਤ ਨੂੰ ਬਣਾਇਆ ਮੈਂ ਤੈਨੂੰ ਜਾਣ ਲਿਆ ਤੇ ਜਾਣਨ ਦਾ ਦਾਵਾ ਕਰਨਾ ਹੀ ਪ੍ਰਮਾਤਮਾ ਨੂੰ ਛੋਟਾ ਬਿਆਨ ਕਰਨਾ ਹੈ ਐਸ ਲਈ ਸਹਿਬ ਕਹਿੰਦੇ ਨੇ ਤੂੰ ਕਿਤਨਾ ਵੀ ਬਿਆਨ ਕਰ ਤੇਰੇ ਬਿਆਨ ਦੇ ਵਿੱਚ ਉਹ ਨਹੀਂ ਆਵੇਗਾ ਤੂੰ ਕਿਤਨਾ ਹੀ ਸਮਝਣ ਦੀ ਕੋਸ਼ਿਸ਼ ਕਰ ਪੂਰਨ ਪੌਰ ਦੇ ਵਿੱਚ ਉਹ ਤੇਰੇ ਬੁੱਧਕ ਮੰਡਲ ਦੇ ਵਿੱਚ ਨਹੀਂ ਆਵੇਗਾ ਤੇਰਾ ਬੌਧਕ ਮੰਡਲ ਸੀਮਤ ਹੈ ਪਰਮਾਤਮਾ ਅਸੀਮ ਹੈ ਐਸ ਲਈ ਸਹਿਬ ਕਹਿੰਦੇ ਨੇ ਵਰਣਨ ਕਰਨ ਵਾਲੇ ਸਿਆਣੇ ਤੇ ਵਰਣਨ ਕੀ ਜਾਂਦੇ ਨੇ ਨਾਲ ਆਪਣਾ ਦਾਵਾ ਵੀ ਜੋੜੀ ਜਾਂਦੇ ਅਸੀਂ ਜਾਣ ਲਿਆ ਅਸੀਂ ਜਾਣ ਲਿਆ ਪਰ ਸਾਇਬ ਕੰਨ ਨਹੀਂ ਨਾਨਕ ਜੇ ਕੋ ਆਪੋ ਜਾਣੇ ਇਸ ਢੰਗ ਦਾ ਕੋਈ ਵੀ ਦਾਵਾ ਕਰੇ ਕਿ ਮੈਂ ਜਾਣ ਲਿਆ ਜਾਣ ਲਿਆ ਉਸ ਪਰਿਪੂਰਨ ਪ੍ਰਮਾਤਮਾ ਨੂੰ ਅਗੇ ਗਿਆ ਨਾ ਸੋਏ ਪ੍ਰਭੂ ਦੀ ਦਰਗਾਹ ਦੇ ਸ਼ੁਭਾਏ ਮਾਨ ਨਹੀਂ ਹੋਵੇਗਾ ਉਹਨੂੰ ਸ਼ੋਭਾ ਨਹੀਂ ਪ੍ਰਾਪਤ ਹੋਵੇਗੀ